ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਰੜੇ ਵਾਲੇ, ਤਹਿਸੀਲ ਸ੍ਰੀ ਕਰਨਪੁਰ, ਜ਼ਿਲ੍ਹਾ ਗੰਗਾਨਗਰ, ਰਾਜਸਥਾਨ। ਕਰੋ ਚੈੱਕ ਮੂੰਗੀ ਜੀ। ਤੁਹਾਨੂੰ ਮੂੰਗੀ ਬਾਰੇ ਜਾਣਕਾਰੀ ਆਪਾਂ ਸਾਂਝੀ ਕਰਦੇ ਹਾਂ। ਆਹ ਜੀ ਆਪਣੀ 1142 ਵਰਾਇਟੀ ਹੈ ਤੇ ਪਛੇਤੀ ਮੂੰਗੀ ਹੈ। ਬਹੁਤ ਵਧੀਆ ਵਾਹਿਗੁਰੂ ਦੀ ਕਿਰਪਾ ਨਾਲ ਇਹਦੇ ਵਿੱਚ ਗੰਦ ਬਿਲਕੁਲ ਹੀ ਹੈ ਨਹੀਂ, ਮਾੜੀਆਂ ਮੋਟੀਆਂ ਵੱਲਾਂ ਤੇ ਤਾਂਦਲਾ ਤੇ ਓੜਿਆਂ 'ਚ ਹੈ ਨਹੀਂ। ਕਈ ਸਾਨੂੰ ਕਹਿੰਦੇ ਸੀ ਸਪਰੇਅ ਕਰ ਦਿਓ, ਪਰ ਲਗਭਗ ਆਪਾਂ ਜਿੱਥੋਂ ਤਾਈਂ ਮੇਰਾ ਮੰਨਣਾ ਹੈਗਾ ਕਿ ਸਪਰੇਅ ਨਹੀਂ ਕਰਨੀ, ਆਰਗੈਨਿਕ ਹੀ ਰੱਖਾਂਗੇ। ਘਾਹ ਦਾ ਰੌਲਾ ਪੈਂਦਾ ਜੀ, ਘਾਹ ਨਹੀਂ ਹੋਣਾ ਚਾਹੀਦਾ। ਘਾਹ ਹੋਵੇ ਤਾਂ ਫੇਰ ਕੰਮ ਟੇਢਾ ਹੋ ਜਾਂਦਾ। ਘਾਹ ਨਹੀਂ ਪੱਟੀਦਾ, ਵੱਲਾਂ ਤੇ ਤਾਂਦਲਾ ਤੇ ਪੱਟੀ ਜਾਂਦੇ ਆ ਤੇ ਲਗਭਗ ਇਹ ਪੱਟ ਹੀ ਦੇਵਾਂਗੇ, ਕਿਉਂਕਿ ਦੂਜੀ ਤਾਂ ਜਿਹੜੀ ਅਗੇਤੀ ਹੈ ਉਹ ਤਾਂ ਵੱਡੀ ਹੋ ਗਈ। ਸਾਰੀ 1142 ਵਰਾਇਟੀ ਲੱਗੀ ਹੈ ਤੇ ਪੀਲਾਪਨ ਜੀ ਜਮਾਂ ਹੀ ਹੈ ਨਹੀਂ। ਨੇੜੇ ਕਰਕੇ ਵਿਖਾਉਂਦੇ ਆ, ਵੇਖੋ ਜਮਾਂ ਪੀਲਾਪਨ ਹੈ ਨਹੀਂ। ਆਹ ਸਾਰੇ ਗੰਦ ਵਿਖਾਉਂਦਾ, ਵੇਖੋ ਊੜੇ ਜਿੱਥੋਂ ਤਾਈਂ ਤੁਹਾਨੂੰ ਦੀਂਹਦੇ ਹੋਣਗੇ, ਵਿਰਲਾ ਵਿਰਲਾ ਹੀ ਦੀਂਹਦਾ ਹੋਊਗਾ ਪਾੜਿਆਂ 'ਚ। ਤੇ 18 ਇੰਚੀ ਤੇ ਇਹ 'ਚ ਪਹਿਲਾਂ ਹੈਰੋ ਮਾਰ ਕੇ ਤਾਂ ਆਪਾਂ ਸੀਲਰ ਮਾਰ ਦਿਆਂਗੇ ਤੇ ਇੰਨੇ ਨਾਲ 100% ਝੁਲਸ ਜੂਗਾ ਸਾਰਾ। ਵਾਹਿਗੁਰੂ ਨੇ ਬੜੀਆਂ ਰੌਣਕਾਂ ਲਾਈਆਂ ਸਾਰੇ ਪਾਸੇ ਜੀ, ਕਿਉਂਕਿ ਮੀਂਹ ਪੈ ਕੇ ਹਟਿਆ ਤੇ ਫਸਲਾਂ ਹਰਿਆਲੀ ਤੁਸੀਂ ਚੈੱਕ ਕਰ ਲਓ, ਬਹੁਤ ਵਧੀਆ। ਅੱਜ ਦੀ ਦਿਹਾੜੀ ਜੀ ਲਗਭਗ ਕਿਸੇ ਦੇ ਵੀ ਫਸਲ ਮਾੜੀ ਹੈ ਨਹੀਂ ਤੇ ਲਗਭਗ ਲੰਮਾ ਚੌੜਾ ਹੀ ਮੀਂਹ ਪਿਆ ਜੀ, ਕਿਤੇ ਥੋੜ੍ਹਾ ਘਣਾ ਨਹੀਂ ਪਿਆ। ਕੋਈ ਏਰੀਆ ਕੋਈ ਵਿਰਲਾ ਹੀ ਹੋਊਗਾ ਜਿੱਥੇ ਨਾ ਮੀਂਹ ਪਿਆ ਹੋਊ। ਕਈ ਜਗ੍ਹਾ ਤੇ ਰਾਜਸਥਾਨ 'ਚ ਬਹੁਤ ਲਿਆ ਟਿੱਬਿਆਂ 'ਚ ਜੀ। ਆਹ ਵੇਖੋ, ਹੁਣ ਸਾਰੀ ਦਿਖਾਈ ਜਾਂਦਾ ਮੂੰਗੀ, ਕੀ ਕਈ ਕਹਿ ਦੇਣਗੇ ਕਿ ਥੋੜ੍ਹੀ ਜਿਹੀ ਵਿਖਾਤੀ ਕਿ ਗੰਦ ਹੋਊ ਆਸੇ ਪਾਸੇ, ਪਰ ਨਹੀਂ ਜੀ, ਸਾਰੀ ਚੈੱਕ ਕਰ ਲਓ ਭਾਵੇਂ, ਕਿਸੇ ਪਾਸੇ ਹੈ ਨਹੀਂ। ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਜੀ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਆਪਣੀ ਮੂੰਗੀ ਕਿਵੇਂ ਲੱਗੀ। ਵੀਡੀਓ ਸ਼ੇਅਰ ਲਾਈਕ ਕਰਿਓ। ਸਪਰੇਅ ਤੋਂ ਜੀ ਜਿੰਨਾ ਹੋ ਸਕਦਾ ਉਨਾ ਬਚੋ, ਸਪਰੇਅ ਨਾ ਕਰੋ, ਕਿਉਂਕਿ ਜ਼ਮੀਨ ਤੇ ਬਹੁਤ ਅਸਰ ਪਾਉਂਦੀ ਹੈ ਗੰਦ ਜੀ। ਇਹ ਬਾਅਦ ਚ 2-4 ਸਾਲਾਂ ਨੂੰ ਪਤਾ ਲੱਗ ਜਾਂਦਾ, ਸਿਆਲ ਵਾਲੀ ਫਸਲ ਜਿਵੇਂ ਆਪਾਂ ਗੰਦ ਕਰਨ ਲਈ ਗੰਦ ਹੀ ਕਰਤੀ, ਸਰ੍ਹੋਂ ਉੱਗਰਦੀ ਨਹੀਂ। ਆਹ ਵੱਡੀ ਹੈ ਜੀ, ਆਹ ਵੀ 1142 ਹੈ ਵਰਾਇਟੀ ਤੇ ਪੀਲਾਪਨ ਜਮਾਂ ਹੈ ਨਹੀਂ ਜੀ, ਬਹੁਤ ਵਧੀਆ ਵੀ।
ਇਹ ਫਲ ਵੀ ਚੱਕੀ ਖੜੀ ਹੈ, ਬੱਲੇ ਬੱਲੇ ਬੂਟੇ। ਆਹ ਵੇਖੋ ਫਲ, ਬਹੁਤ ਵਧੀਆ। ਵਾਹਿਗੁਰੂ ਦੀ ਕਿਰਪਾ ਨਾਲ ਮੈਨੂੰ ਵਰਾਇਟੀ ਵਧੀਆ ਲੱਗੀ ਤੇ ਸਾਰੀ ਵਧੀਆ, ਲੰਮੀ ਤੁਹਾਨੂੰ ਪੂਰੀ ਹਰਿਆਲੀ, ਨਰਮਾ ਵੀ ਬਹੁਤ ਵਧੀਆ, ਦਰਖਤ ਵੀ ਹਰਿਆਲੀ ਫੜ ਗਏ, ਮੌਸਮ ਵੀ ਪੂਰਾ ਵਧੀਆ ਬਣਿਆ ਪਿਆ। ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਲੱਗੀ, ਸ਼ੇਅਰ ਲਾਈਕ ਕਰਿਓ, ਚੈਨਲ ਕਰਿਓ ਸਬਸਕ੍ਰਾਈਬ, ਘੰਟੀ ਦਾ ਬਟਨ ਦਬਾ ਲਿਓ ਕਿ ਆਪਾਂ ਹੋਰ ਵੀਡੀਓ ਪਾਏ ਤਾਂ ਨੋਟੀਫਿਕੇਸ਼ਨ ਪਹੁੰਚ ਜਾਏ। ਜਿਹੜਾ ਤੁਹਾਡੀ ਸਪੋਰਟ ਦੀ ਲੋੜ ਹੈ ਜੀ, ਸਾਰਿਆਂ ਦੀ, ਭਰਾਵਾਂ ਦੀ ਸਪੋਰਟ ਨਾਲ ਹੀ ਕੰਮ ਚੱਲਣਾ ਹੈ। ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਣੀ ਹੈ ਕਿਵੇਂ ਲੱਗੀ। ਸਤਿ ਸ੍ਰੀ ਅਕਾਲ ਸਾਰਿਆਂ ਦਾ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।